Jalandhar ਪੁਲਿਸ ਨੇ ਵੱਡੇ ਪੱਧਰ ਤੇ ਸਰਚ ਆਪਰੇਸ਼ਨ ਨਾਲ ਨਸ਼ੀਲੇ ਪਦਾਰਥਾਂ ਤੇ ਸਖਤ ਕਾਰਵਾਈ ਕਰਦਿਆਂ ਸ਼ਹਿਰ ਦੇ ਤੇਰਾਂ ਥਾਵਾਂ ਤੇ ਕੀਤੀ ਛਾਪੇਮਾਰੀ, ਨਸ਼ੀਲੇ ਪਦਾਰਥ ਅਤੇ ਗੈਰ ਕਾਨੂੰਨੀ ਹਥਿਆਰ ਕੀਤੇ ਜ਼ਬਤ। ਏਡੀਜੀਪੀ ਤਕਨੀਕੀ ਸੇਵਾਵਾਂ ਦੀ ਅਗਵਾਈ ਹੇਠ ਚਾਰ ਸੌ ਪੁਲਿਸ ਮੁਲਾਜ਼ਮਾਂ ਨੇ ਮਿਲ ਕੇ ਕੈਜ਼ੋ ਦਾ ਸੰਚਾਲਨ ਕੀਤਾ। ਨਸ਼ਿਆਂ ਦੇ ਖਾਤਮੇ ਨਾਲ ਨਜਿੱਠਣ ਲਈ ਇੱਕ ਫੈਸਲਾਕੁੰਨ ਕਦਮ ਚੁੱਕਦੇ ਹੋਏ ਜਲੰਧਰ ਪੁਲਿਸ ਨੇ ਏਡੀਜੀਪੀ ਤਕਨੀਕੀ ਸੇਵਾਵਾਂ ਰਾਮ ਸਿੰਘ ਆਈਪੀਐਸ, ਜਲੰਧਰ ਦੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਸ਼ਹਿਰ ਦੇ ਅੰਦਰ ਤੇਰਾਂ ਪਛਾਣੇ ਗਏ ਹੌਟ ਸਪੌਟਾਂ ਤੇ ਇੱਕ ਵਿਆਪਕ ਤਲਾਸ਼ੀ ਮੁਹਿੰਮ ਚਲਾਈ। ਇਹ ਪਹਿਲ Punjab ਸਰਕਾਰ ਦੀ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਅਤੇ ਗੈਰ ਕਾਨੂੰਨੀ ਤਸਕਰੀ ਨੂੰ ਖਤਮ ਕਰਨ ਦੀ ਅਟਲ ਵਚਨਬੱਧਤਾ ਦੇ ਅਨੁਸਾਰ ਹੈ। ਏਡੀਜੀਪੀ ਰਾਮ ਸਿੰਘ, ਜਿਨ੍ਹਾਂ ਨੇ ਸ਼ਹਿਰ ਵਿੱਚ ਆਪਰੇਸ਼ਨ ਦੀ ਨਿੱਜੀ ਤੌਰ ਤੇ ਨਿਗਰਾਨੀ ਕੀਤੀ। ਏਡੀਜੀਪੀ ਨੇ ਕਿਹਾ ਕਿ ਤਾਲਮੇਲ ਵਾਲੇ ਯਤਨਾਂ ਤੇ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਅਤੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਨਾਲ ਅੰਜਾਮ ਦਿੱਤਾ ਗਿਆ। ਇਸ ਆਪਰੇਸ਼ਨ ਦੌਰਾਨ ਸ਼ਹਿਰ ਦੇ ਕਈ ਥਾਣਿਆਂ ਵਿੱਚ ਪੰਦਰਾਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਅਠਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਿੰਨ ਰੋਕਥਾਮ ਕਾਰਵਾਈਆਂ ਕੀਤੀਆਂ ਗਈਆਂ ਅਤੇ ਪੰਜ ਨਸ਼ੀਲੇ ਪਦਾਰਥਾਂ ਦੇ ਆਦੀ ਵਿਅਕਤੀਆਂ ਨੂੰ ਰਿਕਵਰੀ ਲਈ ਮੁੜ ਵਸੇਵਾ ਕੇਂਦਰ ਭੇਜਿਆ ਗਿਆ। ਕਾਰਵਾਈ ਦੌਰਾਨ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਕਾਫੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਅਤੇ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਜਾਇਦਾਦ ਜ਼ਬਤ ਕੀਤੀਆਂ ਗਈਆਂ, ਜਿਸ ਵਿੱਚ ਛਿਆਨਵੇਂ ਪੁਆਇੰਟ ਸੱਤ ਗ੍ਰਾਮ ਹੈਰੋਇਨ, ਸੱਤ ਸੌ ਛਿਆਲੀ ਨਸ਼ੀਲੀਆਂ ਗੋਲੀਆਂ, ਚੌਵੀ ਬੋਤਲਾਂ ਵਾਈਨ, ਇੱਕ ਗੈਰ ਕਾਨੂੰਨੀ ਪਿਸਤੌਲ, ਦੋ ਮੈਗਜ਼ੀਨ, ਦੋ ਕਾਰਤੂਸ ਸ਼ਾਮਿਲ ਹਨ। ਏਡੀਜੀਪੀ ਰਾਮ ਸਿੰਘ ਨੂੰ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਪਹਿਲਕਦਮੀ ਦਾ ਮੁੱਖ ਉਦੇਸ਼ ਨਸ਼ੀਲੇ ਪਦਾਰਥਾਂ ਦੀ ਸਪਲਾਈ ਨੈਟਵਰਕ ਨੂੰ ਖਤਮ ਕਰਨਾ ਅਤੇ ਗਲੀ ਪੱਧਰ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣਾ ਹੈ। Bureau report, Jalandhar Breeze T V.
ਦੇਖੋ, ਅੱਜ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਪੂਰੇ Punjab ਦੇ ਵਿੱਚ, ਇਹ ਮਾਨਯੋਗ ਸੀਐਮ Punjab ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ Punjab ਦੀ ਕਲੋਜ਼ ਸੁਪਰਵਿਜ਼ਨ ਅਤੇ ਮੋਨੀਟਰਿੰਗ ਦੇ ਤਹਿਤ ਇਹ ਪਹਿਲੀ ਮਾਰਚ ਤੋਂ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਇਲਾਕੇ ਦੇ ਵਿੱਚ ਇਹ ਮੁਹਿੰਮ ਛੇੜੀ ਗਈ ਹੈ। ਹਰ ਦਿਨ ਚੰਡੀਗੜ੍ਹ ਤੋਂ ਸੀਨੀਅਰ ਆਫੀਸਰਸ ਇਹਦੀ ਸੁਪਰਵਿਜ਼ਨ ਕਰਨ ਆਉਂਦੇ ਵੱਖ-ਵੱਖ ਜ਼ਿਲ੍ਹੇ 'ਚ, ਵੱਖ-ਵੱਖ ਇਲਾਕੇ 'ਚ। ਅੱਜ ਦੀ ਜਿਹੜੀ ਹੈ ਅਭਿਆਨ ਦੀ ਸੁਪਰਵਿਜ਼ਨ ਹੈ, ਇਹ ਇਹਨੂੰ ਕਰਨ ਵਾਸਤੇ ਮੈਂ ਅੱਜ ਕਮਿਸ਼ਨਰੇਟ ਜਲੰਧਰ ਦੇ ਇਲਾਕੇ 'ਚ ਆਇਆ। ਅੱਜ ਕਮਿਸ਼ਨਰੇਟ ਜਲੰਧਰ ਨੇ ਹੌਟ ਸਪੌਟ ਆਈਡੈਂਟੀਫਾਈ ਕੀਤੇ ਹੈਗੇ, ਉਹਨਾਂ ਦੀ ਸੀਕ੍ਰੇਟ ਇਨਫੋਰਮੇਸ਼ਨ ਅਤੇ ਹੋਰ ਇਨਪੁਟ ਦੇ ਆਧਾਰ ਤੇ ਆਈਡੈਂਟੀਫਿਕੇਸ਼ਨ ਕੀਤੀ ਗਈ ਹੈ ਤੇ ਉਨ ਥਾਵਾਂ ਦੀ ਚੈਕਿੰਗ ਤੇ ਸਰਚ ਅੱਜ ਕੀਤੀ ਜਾ ਰਹੀ ਹੈ। ਇਸ ਪੂਰੇ ਅਭਿਆਨ ਦੇ ਵਿੱਚ ਗਿਆਰਾਂ ਗਜ਼ਟਿਡ ਆਫੀਸਰਸ ਕਮਿਸ਼ਨਰੇਟ ਜਲੰਧਰ ਦੇ ਤੇ ਚੌਦਾਂ ਐਸਐਚਓ ਤੇ ਕਰੀਬ ਚਾਰ ਸੌ ਪੁਲਿਸ ਮੁਲਾਜ਼ਮ ਇਨਵੋਲਵਡ ਹੈ।
ਤੇ ਕਾਮਯਾਬੀ ਜਿਹੜੀ ਹੁਣ ਤੱਕ ਸਵੇਰ ਦਾ ਅਭਿਆਨ ਚੱਲਿਆ ਹੈ, ਕਾਮਯਾਬੀ ਹੁਣ ਤੱਕ ਮਿਲੀ ਹੈ, ਜਿਹਦੇ ਬਾਰੇ ਤੁਹਾਨੂੰ ਸੀਪੀ ਸਾਹਿਬ ਅਭਿਆਨ ਖਤਮ ਹੋਣ ਤੋਂ ਬਾਅਦ ਡਿਟੇਲ ਦੱਸ ਦੇਣਗੇ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਕਿ ਜਿਹੜੀ Punjab ਸਰਕਾਰ ਦੀ ਸਖਤ ਹਦਾਇਤ ਹੈ, ਜਿਹੜਾ ਉਹਨਾਂ ਦਾ ਜਿਹੜਾ ਉਹਨਾਂ ਦੀ ਸਾਰੇ ਆਫੀਸਰਸ ਨੂੰ ਸਟ੍ਰਿਕਟ ਇੰਸਟਰਕਸ਼ਨਸ ਵੀ ਹੈ, ਉਹਦੇ ਤਹਿਤ ਪੂਰੀ Punjab ਪੁਲਿਸ ਨਸ਼ਿਆਂ ਵਿਰੁੱਧ ਪੂਰੀ ਕਮਿਟਡ ਹੈ ਨਸ਼ਿਆਂ ਵਿਰੁੱਧ ਕਾਰਵਾਈ ਕਰਨ ਤੇ। ਤੇ ਮੈਂ ਦੁਬਾਰਾ ਤੁਹਾਡੇ ਰਾਹੀਂ ਇਹੋ ਜਿਹੇ ਮਾੜੇ ਅਨਸਰਾਂ ਨੂੰ ਵਾਰਨਿੰਗ ਵੀ ਦੇਣਾ ਚਾਹੁੰਦਾ ਤੇ ਉਹਨੂੰ ਇੱਕ ਵਾਰੀ ਫਿਰ ਦੁਬਾਰਾ ਅਪੀਲ ਵੀ ਕਰਨਾ ਚਾਹੁੰਦਾ ਕਿ ਇਹ ਨਸ਼ਿਆਂ ਦੇ ਕੰਮ ਦੇ ਵਿੱਚ ਤੁਸੀਂ ਤੁਰੰਤ ਆਪਣਾ ਯੋਗਦਾਨ ਛੱਡ ਦਿਓ। ਜੇ ਕੋਈ ਬਾਹਰੋਂ ਇਨਡਾਇਰੈਕਟ ਤੌਰ ਤੇ ਵੀ ਕੋਈ ਇਹਨੂੰ ਯੋਗਦਾਨ ਦੇ ਰਿਹਾ, ਉਹ ਵੀ ਛੱਡ ਦੇਣ। ਜੇ ਕੋਈ ਡਾਇਰੈਕਟ ਤੌਰ ਤੇ ਇਨਵੋਲਵਡ ਹੈ, ਉਹ ਵੀ ਛੱਡ ਦੇਣ, ਕਿਉਂਕਿ ਅਸੀਂ ਇੱਕ ਵੀ ਨਸ਼ੇ ਵਾਲੇ ਬੰਦੇ ਨੂੰ, ਨਸ਼ੇ ਦੇ ਕਾਰੋਬਾਰੀ ਨੂੰ Punjab ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਇਹ Punjab ਸਰਕਾਰ ਦੀ ਸਟ੍ਰਿਕਟ ਇੰਸਟਰਕਸ਼ਨਸ ਹੈ ਤੇ Punjab ਪੁਲਿਸ ਤੇ ਕਮਿਸ਼ਨਰੇਟ Jalandhar ਦੀ ਪੁਲਿਸ ਉਨ ਇੰਸਟਰਕਸ਼ਨਸ ਨੂੰ ਕੰਪਲਾਈਂਸ ਕਰਨ ਵਾਸਤੇ ਕਟਬੱਧ ਹੈ।